ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਪਣੇ ਹੈਗਾ 9, 10, 11 ਤਰੀਕ ਦਾ ਕੋਰਟ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਆਪਾਂ ਨੇ। ਤੇ ਤਾਹਾਂ ਬਾਰ ਰੂਮ ਦੇ ਵਿੱਚ ਕੁਝ ਕੁ ਮੁਰੰਮਤ ਕਰਾਈ ਹੈ ਤੇ ਇੱਕ ਲਾਉਣਾ ਆਪਾਂ ਗੇਟ। ਤੇ ਹੁਣ ਸਮਾਂ ਕਰੀਬ ਵੱਜਿਆ 3:30 ਤੇ ਆਪਾਂ ਜਾ ਰਹੇ ਹੁਣ ਗੇਟ ਲੈ ਕੇ ਆਉਣੇ ਆ, ਲਾਉਣੇ ਆ ਗੇਟ। ਠੀਕ ਹੈ ਸਾਰੇ ਦੋਸਤ, ਚੱਲੀਏ ਬਾਈ, ਲੈ ਕੇ ਆਈਏ ਗੇਟ।
ਚੱਲ ਚੱਲੀਏ।
ਚਲੋ ਜੀ, ਮੈਂ ਤੇ ਤਾਰੀ ਚੱਲ ਪਏ ਅਸੀਂ ਗੇਟ ਲੈਣ। ਦੇਖਦੇ ਆਂ, ਸਰਸਾ ਰੋਡ ਤੇ ਜਾਵਾਂਗੇ, ਉੱਥੋਂ ਮਿਲੂ ਸਰਸਾ ਰੋਡ ਤੋਂ। ਲਓ ਜੀ, ਕਾਂਸਲ ਤੇ ਪਹੁੰਚ ਗਏ ਆਪਾਂ। ਇਹ ਹੈਗਾ ਆਪਣਾ ਸਰਸਾ ਰੋਡ। ਪੁੱਛਦੇ ਆ ਇੱਥੋਂ ਗੇਟ। ਲਓ ਜੀ, ਇੱਥੋਂ ਆਪਾਂ ਨੂੰ ਗੇਟ ਮਿਲਿਆ ਨਹੀਂ 4 ਬਾਏ 70 ਦਾ, ਇੱਥੋਂ ਹੈਗਾ ਸੀ 3 ਦਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂ ਸੁਖਮਣੀ ਵਾਲਿਆਂ ਕੋਲੇ। ਓਏ ਹੈਂ, ਸੁਖਮਣੀ ਵਾਲਿਆਂ ਕੋਲੇ। ਹੁਣ ਆ ਗਏ ਸਤਿਗੁਰ ਗੇਟ ਹਾਊਸ ਕੰਪਿਊਟਰਾਈਜ਼ ਤੇ। ਇੱਥੋਂ ਦੇਖਦੇ ਆਂ ਵੀ ਆਪਾਂ ਨੂੰ ਮਿਲਦਾ 4 ਬਾਏ 70 ਦਾ ਗੇਟ। ਇੱਥੇ ਵੈਰਾਈਟੀ ਵਾਹਵਾ ਲੱਗਦੀ ਹੈ। ਲੈ ਕੇਰਾਂ ਗੇਟ ਦੇਖਦੇ ਆਂ ਆਪਾਂ, ਬਾਈ ਦਿਖਾਉਂਦਾ ਗੇਟ ਆਪਾਂ ਨੂੰ। ਗ੍ਰਿਲ ਗਰੁੱਲ ਸਾਰਾ ਕੁਝ ਅਵੇਲੇਬਲ ਹੈ ਇੱਥੇ। ਆ ਪਿਆ ਜੀ ਗੇਟ। ਇਹ ਕਿੰਨਾ ਹੈ ਜੀ? 4 ਇਹ?
ਇਹ 4 ਆ ਗਿਆ ਜੀ।
ਚਾਰ ਹੀ ਚਾਹੀਦੇ, 4 7 ਦੀ ਹੈ ਜੀ।
4 7।
ਬਸ ਇਹ ਓਕੇ ਹੈ।
ਲੈਫਟ ਰਾਈਟ ਦੇ ਲਓ, ਕਿੱਧਰ ਖੁੱਲ੍ਹਾ ਚਾਹੀਦਾ।
ਆ ਸਾਰੇ ਜੇ ਕਿਸੇ ਨੂੰ ਗੇਟ ਚਾਹੀਦੇ ਹੋਣ, ਲੈ ਸਕਦੇ ਹੋ ਇੱਥੋਂ। ਪੱਲਾ ਆਪਣਾ 4.70, 4.70 ਹੈ ਕਿ ਕਿੰਨਾ ਓਏ? 4.7, ਸੌਰੀ। ਚੌੜਾਈ 4, ਲੰਬਾਈ 7। ਤੇ ਆ ਗਿਆ, ਇਹਦਾ ਕਰਾਉਣੇ ਆ ਵੇਟ, ਦੇਖਦੇ ਆ ਕਿੰਨੇ ਦਾ ਇਹ। 120 ਰੁਪਏ ਕਿਲੋ।
120 ਰੁਪਏ ਕਿਲੋ ਤੋਲ ਕੇ ਦੇਣਗੇ। 120 ਰੁਪਏ ਕਿਲੋ ਤੁਲਮਾ। ਕਿੰਨਾ ਹੈ ਜੀ? ਇਹ ਹੋ ਗਿਆ ਆਪਣਾ 28,350। ਇਹ ਆਪਣਾ ਲੱਗਣਾ ਹੈ ਜੀ ਬਾਰ ਰੂਮ ਦੇ ਵਿੱਚ। 28,350 ਇਹਦਾ weight ਹੈ, 120 ਰੁਪਏ ਕਿਲੋ ਦੇ ਹਿਸਾਬ ਨਾਲ। ਹੁਣ ਦੇਖਦੇ ਹਾਂ ਇਹਦਾ ਕਿੰਨੇ ਰੁਪਏ ਬਣ ਗਏ। ਕੱਲ੍ਹ ਦਾ ਵਲੌਗ ਕਰਦੇ ਹਾਂ ਕੰਟੀਨਿਊ। ਕੱਲ੍ਹ ਹੋ ਗਏ ਸੀ ਲੇਟ ਆਪਾਂ, ਤੇ ਹੁਣ ਅੱਜ ਸ਼ਨੀਵਾਰ ਹੈ, ਆਪਣੀ ਹੜਤਾਲ ਹੈ।
ਬਾਈ, ਕਮਲ ਦੀ ਜ਼ਰੂਰ ਬਣਾ।
ਆ ਵਿਹਲੇ ਬੈਠੇ ਆ ਸਾਡੇ ਕੋਰਟ ਦੇ ਵਿਹਲੇ ਬੰਦੇ।
ਗੱਡੀ ਰੁਕ ਗਈ। ਆਜੋ ਬਈ, ਜਿਹਨੇ ਸੇਵਾ ਕਰਨੀ ਹੈ, ਕਰਦੇ ਆ ਧੋਨੇ, ਆਜੋ ਬਾਰ ਰੂਮ ਹੁਣ। ਮੁੰਡਿਓ, ਚੱਲ ਪਈ ਸੇਵਾ, ਉਹ ਜਾਂਦੀ ਗੱਡੀ ਸੁਰਿੰਦਰ ਵਰਗੇ। ਇੱਕ ਵਾਰੀ ਜੀ ਕੱਕ ਤਾਂ ਸਾਰਾ ਖਾਲੀ। ਚਲੋ।
ਗੇਟ ਆਪਾਂ ਰਾਤ ਲਿਆਤਾ ਸੀ ਜਾ ਕੇ ਤੇ ਮਿਸਤਰੀ ਨੂੰ ਕਹਿਤਾ। ਮਿਸਤਰੀ ਕਹਿੰਦਾ ਵੀ ਮੈਂ ਅੱਜ ਸਾਰਾ ਕਰ ਦੂੰ ਇਹ, ਦੇਖਦੇ ਹਾਂ ਹੁਣ। ਤੇ ਇਹਦੀ ਕਰਾਉਣੀ ਹੈ ਸਫਾਈ, ਕਿਉਂਕਿ ਮਹਾਰਾਜ ਜੀਆਂ ਦਾ ਪ੍ਰਕਾਸ਼ ਕਰਾਉਣਾ ਆਪਾਂ ਨੇ। ਇਹਨੂੰ ਆਪਾਂ ਲੰਗਰ ਹਾਲ ਬਣਾਵਾਂਗੇ। ਠੀਕ ਹੈ ਜੀ। ਤੇ ਉਧਰ ਆਪਣੇ ਬਾਰ ਰੂਮ 'ਚ ਪ੍ਰਕਾਸ਼ ਕਰਾਉਣਾ, ਉਧਰ ਵੀ ਸਾਰਾ। ਆਹ ਗੇਟ ਪਿਆ ਆਪਣਾ, ਤੇ ਇੱਧਰ ਸਾਰਾ ਵਿਹਲਾ ਇਹ ਖਾਲੀ ਕਰਾਤਾ ਪ੍ਰੋਪਰ। ਸ਼ਨੀਵਾਰ ਕਰਕੇ ਚਾਲੇ ਪਾਤੇ ਘਰਾਂ ਨੂੰ। ਸਮਾਂ ਕਰੀਬ 2 ਵੱਜ ਕੇ 10 ਮਿੰਟ ਹੋਇਆ, ਕਿਉਂਕਿ ਫਾਦਰ ਸਾਹਿਬ ਨੂੰ ਢੂਹੀ ਦੀ ਥੋੜ੍ਹੀ ਜਿਹੀ ਦਿੱਕਤ ਹੈ ਤੇ ਜਾ ਕੇ ਆਪਾਂ ਸਿੱਟਦੇ ਆ ਕਣਕ 'ਚ ਰੇਹ। ਕਬੀਲਦਾਰੀ ਘਰ ਵਾਲੀ ਵੀ ਗਲ ਪੈ ਗਈ, ਦਫ਼ਤਰ ਵਾਲੀ ਤਾਂ ਕਬੀਲਦਾਰੀ ਮੇਰੇ ਖੈਰ ਬਹੁਤ ਟਾਈਮ ਦੀ ਪਈ ਹੋਈ ਹੈ, ਤੇ ਘਰ ਵਾਲੀ ਵੀ ਕਬੀਲਦਾਰੀ ਤੁਹਾਡੇ ਭਾਈ ਦੇ ਗਲ ਪੈ ਗਈ ਚੰਗੀ ਤਰ੍ਹਾਂ। ਲਓ ਜੀ, ਰੇਹ ਆਪਾਂ ਸਿੱਟ ਆਏ ਤੇ ਹੱਥ ਵੱਢਤੇ ਰੇਹ ਨੇ, ਤੇ ਹੁਣ ਆ ਕੇ ਟੋਕਾ ਟੁਕਦੇ ਆ। ਮੈਂ ਅੱਜ ਦਾ ਵਲੌਗ ਇੱਥੇ ਹੀ ਕਰਦੇ ਆ ਸਮਾਪਤ। ਮਿਲਦੇ ਆ ਹੋਰ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਐਂਡ ਸ਼ੇਅਰ। ਤੇ ਪਲੀਜ਼ ਤੁਹਾਡੇ ਸਾਥ ਦੀ ਲੋੜ ਹੈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਣੇ ਸਾਥੀਆਂ ਤੋਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਾ ਲਓ। ਤੇ ਧੰਨਵਾਦ ਸਾਰਿਆਂ ਦਾ, ਲਵ you all.